ਤੌਰ ਸਟੇਟ ਦਾ ਹੈੱਡ, ਮੈਂ ਮਾਪਿਆਂ ਨੂੰ ਵੀ, ਬੱਚਿਆਂ ਨੂੰ ਵੀ ਮੈਂ ਤੁਹਾਨੂੰ ਅਸ਼ੋਰੈਂਸ ਦਿੰਨਾ ਕਿ ਤੁਹਾਡਾ ਭਵਿੱਖ ਬਿਲਕੁਲ ਸਹੀ ਹੱਥਾਂ 'ਚ ਹੈ। ਯਕੀਨ ਰੱਖਿਓ ਇਸੇ ਤਰ੍ਹਾਂ ਹੀ, ਬਾਕੀ ਕੰਮ ਸਾਡਾ ਹੈ। ਉਹ ਜਿਵੇਂ ਪਾਤਰ ਸਾਹਿਬ ਨੇ ਲਿਖਿਆ ਕਿ ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਜ਼ਮੀਨ ਰੱਖੋ, ਇੱਥੇ ਫੁੱਲ ਉੱਗਣਗੇ ਇਸੇ ਧਰਤੀ ਤੇ। ਹੁਣ ਇਹੋ ਜਿਹੇ ਫੰਕਸ਼ਨ ਹੋਣ ਲੱਗੇ, ਪਹਿਲਾਂ ਇਹੋ ਜਿਹੇ ਫੰਕਸ਼ਨ ਹੀ ਹੋਣੋਂ ਹਟ ਗਏ ਸੀ। ਕੋਈ ਨਿਯੁਕਤੀ ਪੱਤਰ ਵੰਡ ਸਮਾਰੋਹ ਹੁੰਦੀ ਹੀ ਨਹੀਂ ਸੀ। ਇੰਡਸਟਰੀ ਵਾਲਿਆਂ ਨਾਲ ਗੱਲਬਾਤ ਕਰਨ ਦਾ ਬੈਠੇ ਨੇ, ਇਹ ਕਹਿੰਦੇ ਜੀ ਸਾਨੂੰ ਤਾਂ ਦਸ ਪੰਦਰਾਂ ਸਾਲ ਤੋਂ ਕੋਈ ਮਿਲਿਆ ਹੀ ਨਹੀਂ। ਹੁਣ ਪਰਿਵਾਰਕ ਮਾਹੌਲ ਹੈ, ਚੰਡੀਗੜ੍ਹ ਆਉਂਦੇ ਨੇ, ਵੈਸੇ ਹੀ ਫੋਨ ਕਰ ਲੈਂਦੇ ਨੇ, ਇੱਧਰ ਆਏ ਹੋਏ ਸੀ, ਆ ਜਾਓ ਮੈਂ ਚਾਹ ਪੀ ਜਾਓ, ਘਰੇ ਬਹਿ ਜਾਂਦੇ ਆ। ਹੁਣ ਆਪਦਾ ਘਰ ਹੈ। ਬੜੀ ਦੇਰ ਬਾਅਦ ਉਹ ਘਰ ਜਿਹੜੇ ਨੇ ਨਾ ਚੰਡੀਗੜ੍ਹ ਦੇ ਦੋ ਸੈਕਟਰ ਵਾਲੇ, ਉਹ ਬੜੀ ਦੇਰ ਬਾਅਦ ਆਮ ਲੋਕਾਂ ਲਈ ਖੁੱਲ੍ਹੇ ਨੇ, ਨਹੀਂ ਤਾਂ ਵੜਨ ਨਹੀਂ ਦਿੰਦੇ ਸੀ ਉੱਥੇ।